ਗੁਰੂ ਪਿਆਰਿਓ, ਕੁਝ ਸੰਗਤਾਂ ਦੇ ਮਨ ਦੇ ਵਿੱਚ ਇਹ ਸਵਾਲ ਸੀਗਾ ਕਿ ਜਿਹੜੇ ਵੀ ਲੋਕ ਬੈੱਡ ਤੇ ਬਹਿ ਕੇ ਪਾਠ ਕਰਦੇ ਆ, ਕੀ ਉਹਦਾ ਫਲ ਮਿਲਦਾ ਕਿ ਨਹੀਂ, ਜਾਂ ਫਿਰ ਸਾਨੂੰ ਬੈੱਡ ਜਾਂ ਸੋਫੇ ਤੇ ਬਹਿ ਕੇ ਪਾਠ ਕਰਨਾ ਚਾਹੀਦਾ ਜਾਂ ਨਹੀਂ। ਆਓ ਇਹਨੂੰ ਆਪਾਂ ਵਿਚਾਰੀਏ ਕੀ ਇਹ ਸਹੀ ਆ ਜਾਂ ਗਲਤ ਆ। ਸਭ ਤੋਂ ਪਹਿਲੀ ਗੱਲ ਜਿਹੜੀ ਤੁਸੀਂ ਸਮਝਣੀ ਆ ਉਹ ਇਹ ਆ ਕਿ ਜਦੋਂ ਵੀ ਕੋਈ ਬਾਣੀ ਪੜ੍ਹਦਾ ਵਾ, ਕਿਤੇ ਵੀ ਉਹ ਬਹਿ ਕੇ ਪੜ੍ਹ ਰਿਹਾ, ਉਹਨੂੰ ਉਹਦਾ ਫਲ ਮਿਲਣਾ ਹੀ ਮਿਲਣਾ, ਕਿਉਂਕਿ ਬਾਣੀ ਜਦੋਂ ਪੜ੍ਹੀ ਜਾਂਦੀ ਆ, ਬਾਣੀ ਨੇ ਤਾਂ ਆਪਣਾ ਅਸਰ ਦਿਖਾਉਣਾ ਹੀ ਹੁੰਦਾ। ਪਰ ਜੇ ਅਸੀਂ ਇਹਨੂੰ ਰਹਿਤ ਮਰਿਆਦਾ ਵਿੱਚ ਰਹਿ ਕੇ ਪੜ੍ਹਦੇ ਹਾਂ, ਫਿਰ ਉਹਦਾ ਫਲ ਛੇਤੀ ਮਿਲਦਾ ਤੇ ਉਹਦਾ ਫਲ ਵੀ ਜ਼ਿਆਦਾ ਹੁੰਦਾ। ਇੱਥੇ ਗੁਰਬਾਣੀ ਦੀ ਇੱਕ ਪੰਕਤੀ ਆ ਜਿਹੜੀ ਸਾਰੀ ਗੱਲ ਨੂੰ ਸਪਸ਼ਟ ਕਰ ਦੇਵੇਗੀ, ਕੋਈ ਵੀ ਸਾਡੇ ਮਨ ਦੇ ਵਿੱਚ ਵਹਿਮ ਨਹੀਂ ਰਹੇਗਾ। ਗੁਰਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਨੇ, ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਸੁਖਮਨੀ ਸਾਹਿਬ ਦੀ ਬਾਣੀ ਵਿੱਚ ਤੁਸੀਂ ਇਹ ਪੰਕਤੀ ਬਹੁਤ ਵਾਰੀ ਸਰਵਣ ਕੀਤੀ ਹੋਊਗੀ ਜਾਂ ਪੜ੍ਹੀ ਹੋਊਗੀ। ਗੁਰੂ ਜੀ ਕਹਿੰਦੇ ਨੇ, ਗੁਰੂ ਦਾ ਜਿਹੜਾ ਸੇਵਕ ਹੁੰਦਾ, ਉੱਠਦਿਆਂ ਵੀ, ਬਹਿੰਦਿਆਂ ਵੀ, ਸੁੱਤਿਆਂ ਵੀ ਰੱਬ ਦਾ ਨਾਮ ਚੇਤੇ ਕਰਦਾ। ਇਹੀ ਰੱਬ ਦੇ ਪਿਆਰਿਆਂ ਦਾ ਕਾਰਜ ਹੁੰਦਾ, ਇਹੀ ਉਹਨਾਂ ਦਾ ਆਹਾਰ ਹੁੰਦਾ, ਉਹਨਾਂ ਦੀ ਆਤਮਾ ਦੀ ਖੁਰਾਕ ਹੁੰਦੀ ਆ। ਤਾਂ ਇੱਥੋਂ ਗੱਲ ਸਪਸ਼ਟ ਹੋ ਜਾਂਦੀ ਆ ਵੀ ਜੇ ਆਪਾਂ ਸੌਂ ਕੇ ਵੀ, ਸੌਣ ਤੋਂ ਪਹਿਲਾਂ ਲੇਟ ਕੇ ਵੀ ਪਾਠ ਕਰਦੇ ਆ, ਉਹਦਾ ਵੀ ਫਲ ਮਿਲਦਾ ਵਾ। ਜਦੋਂ ਆਪਾਂ ਆਪਣੀ ਰਸਨਾ ਜੀਭ ਦੇ ਨਾਲ ਰੱਬ ਦੇ ਗੁਣ ਗਾਉਂਦੇ ਆ, ਉਹਦੀ ਸਿਫਤ ਕਰਦੇ ਆ ਅਕਾਲ ਪੁਰਖ ਦੀ, ਚਾਹੇ ਉਹ ਸੌਂ ਕੇ, ਚਾਹੇ ਉਹ ਲੇਟ ਕੇ, ਤੇ ਚਾਹੇ ਉਹ ਉੱਠ ਕੇ, ਚਾਹੇ ਬੈਠ ਕੇ, ਉਹਦਾ ਫਲ ਜ਼ਰੂਰ ਮਿਲਦਾ। ਪਰ ਜਦੋਂ ਆਪਾਂ ਗੱਲ ਰਹਿਤ ਮਰਿਆਦਾ ਦੀ ਆਉਂਦੀ ਆ, ਉਹਨੂੰ ਸਮਝਣਾ ਬੜਾ ਜ਼ਰੂਰੀ ਆ। ਹੁਣ ਜੇ ਤਾਂ ਕਿਸੇ ਦੇ ਸਰੀਰ ਨੂੰ ਕੋਈ ਕਸ਼ਟ ਆ, ਸਰੀਰ ਨੂੰ ਕੋਈ ਸਮੱਸਿਆ ਹੈ, ਕਿਸੇ ਨੇ ਕੋਈ ਆਪਰੇਸ਼ਨ ਕਰਾਇਆ, ਫਿਰ ਉਹ ਜੇ ਸੋਫੇ ਤੇ ਬਹਿ ਕੇ ਜਾਂ ਬੈੱਡ ਤੇ ਬਹਿ ਕੇ ਪਾਠ ਕਰ ਰਿਹਾ ਤਾਂ ਠੀਕ ਆ, ਕੋਈ ਗੱਲ ਨਹੀਂ, ਉਹ ਤੁਸੀਂ ਮਨ ਦੇ ਵਿੱਚ ਨਹੀਂ ਲਿਆਉਣਾ ਵੀ ਮੈਨੂੰ ਫਲ ਮਿਲੂਗਾ ਕਿ ਨਹੀਂ। ਸਿਰਫ ਤੇ ਸਿਰਫ ਧਿਆਨ ਜਿਹੜਾ ਉਹ ਬਾਣੀ ਨੂੰ ਪੜ੍ਹਨ ਤੇ ਰੱਖਣਾ। ਜੇ ਧਿਆਨ ਇੱਥੇ ਰਹਿ ਗਿਆ ਕਿ ਮੈਂ ਤਾਂ ਬੈੱਡ ਤੇ ਬਹਿ ਕੇ ਪਾਠ ਕਰ ਰਿਹਾ, ਸੋਫੇ ਤੇ ਬਹਿ ਕੇ ਪਾਠ ਕਰ ਰਿਹਾ ਜਾਂ ਕਰ ਰਹੀ ਹਾਂ, ਵੀ ਇਹਦਾ ਫਲ ਮੈਨੂੰ ਮਿਲੂਗਾ ਕਿ ਨਹੀਂ ਮਿਲੂਗਾ, ਫੇਰ ਕੁਝ ਵੀ ਨਹੀਂ ਹੋਣਾ, ਕਿਉਂਕਿ ਤੁਹਾਡਾ ਸੁਰਤ, ਤੁਹਾਡਾ ਧਿਆਨ ਬਾਣੀ ਵਿੱਚ ਨਹੀਂ, ਇਹਨਾਂ ਗੱਲਾਂ ਦੇ ਵਿੱਚ ਆ, ਫੇਰ ਕਦੇ ਵੀ ਫਲ ਨਹੀਂ ਮਿਲਦਾ। ਇਹ ਵੀ ਬਾਣੀ ਵਿੱਚ ਹੀ ਗੁਰੂ ਅੰਗਦ ਦੇਵ ਜੀ ਮਹਾਰਾਜ ਬਚਨ ਕਰਦੇ ਆ, ਬੱਧਾ ਚੱਟੀ ਜੋ ਭਰੇ। ਧਿਆਨ ਨਾਲ ਸੁਣਿਓ, ਜਿਹੜਾ ਵੀ ਬੰਦਾ ਕੋਈ ਕੰਮ ਨੂੰ ਬੱਧਾ ਰੁੱਧਾ ਜਿਹਾ ਕਰਦਾ, ਨਾ ਗੁਣ ਨਾ ਉਪਕਾਰ, ਨਾ ਤਾਂ ਉਹਦਾ ਲਾਭ ਉਹ ਕਰਨ ਵਾਲੇ ਨੂੰ ਹੁੰਦਾ ਤੇ ਨਾ ਦੂਜੇ ਨੂੰ। ਪਰ ਸੇਤੀ ਖੁਸ਼ੀ ਸਵਾਰੀਐ ਨਾਨਕ ਕਾਰਜ ਸਾਰ, ਉਹ ਕੰਮ ਸਿਰੇ ਚੜ੍ਹਿਆ ਜਾਣੋ ਜਿਹੜਾ ਇੱਕ ਮਨ ਇੱਕ ਚਿੱਤ ਹੋ ਕੇ ਕੀਤਾ ਜਾਂਦਾ। ਤਾਂ ਜੇਕਰ ਤੁਸੀਂ ਇਹੀ ਵਿਚਾਰ ਰੱਖਣੇ ਆ ਕਿ ਮੈਂ ਬੈੱਡ ਤੇ ਬਹਿ ਕੇ ਕਰ ਰਿਹਾ, ਮੈਂ ਸੋਫੇ ਤੇ ਬਹਿ ਕੇ ਪਾਠ ਕਰ ਰਿਹਾ, ਉਹਦਾ ਫਲ ਨਹੀਂ ਤੁਹਾਨੂੰ ਮਿਲਣਾ।
ਹੁਣ ਜਦੋਂ ਤੰਦਰੁਸਤ ਸਰੀਰ ਦੀ ਗੱਲ ਆਉਂਦੀ ਆ ਵੀ ਜਿਹੜੇ ਸਰੀਰ ਠੀਕ ਆ, ਉਹਨਾਂ ਨੂੰ ਹਮੇਸ਼ਾ ਮਰਿਆਦਾ ਦੇ ਅਨੁਸਾਰ ਜ਼ਮੀਨ ਤੇ ਬਹਿ ਕੇ ਹੀ ਪਾਠ ਕਰਨਾ ਚਾਹੀਦਾ। ਹਾਂ, ਜੇਕਰ ਤੁਸੀਂ ਪੁਰਾਤਨ ਮਰਿਆਦਾ ਦੇ ਅਨੁਸਾਰ ਹੀ ਇਹ ਪਾਠ ਕਰਨਾ ਚਾਹੁੰਦੇ ਹੋ ਤਾਂ ਇੱਕ ਧਰਤੀ ਦੇ ਉੱਪਰ, ਜ਼ਮੀਨ ਦੇ ਉੱਪਰ ਸਾਫ਼ ਕੱਪੜਾ ਵਿਛਾ ਕੇ ਉਹਦੇ ਉੱਪਰ ਬੈਠ ਕੇ ਤੁਸੀਂ ਪਾਠ ਕਰ ਸਕਦੇ ਹੋ। ਕੁਝ ਗੁਰਮੁਖ ਹਨ ਜਿਨ੍ਹਾਂ ਨੇ ਆਪਣੇ ਨਵੇਂ ਮਕਾਨ ਬਣਾਏ ਆ, ਉਹਦੇ ਵਿੱਚ ਇੱਕ ਵੱਖਰਾ ਕਮਰਾ ਵੀ ਬਣਾ ਲਿਆ ਉਹਨਾਂ ਨੇ, ਉਹਦੇ ਵਿੱਚ ਮੈਟ ਵਿਛਾਏ ਹੋਏ ਆ ਅਤੇ ਸਾਹਮਣੇ ਗੁਟਕਾ ਸਾਹਿਬ ਜਿਹੜੇ ਹਨ ਉਹ ਉੱਚੇ ਅਲਮਾਰੀ ਦੇ ਵਿੱਚ ਰੱਖੇ ਹੁੰਦੇ ਨੇ। ਪਰ ਪਾਠ ਕਰਨ ਸਮੇਂ ਉਹ ਜ਼ਮੀਨ 'ਤੇ ਉਹ ਮੈਟ ਦੇ ਉੱਪਰ ਜਿਹੜੇ ਵਿਛੇ ਹਨ ਉਹਨਾਂ 'ਤੇ ਬੈਠ ਕੇ ਪਾਠ ਕਰਦੇ ਨੇ। ਜੇਕਰ ਤੁਹਾਡੇ ਘਰ ਦੇ ਵਿੱਚ ਜਗ੍ਹਾ ਹੈ ਤਾਂ ਉਸ ਵਕਤ ਤੁਸੀਂ ਇਹੋ ਜਿਹਾ ਕਮਰਾ ਜਿਹੜਾ ਹੈ ਉਹ ਵੀ ਤਿਆਰ ਕਰ ਸਕਦੇ ਹੋ, ਕਿਉਂਕਿ ਵੱਖਰੇ ਕਮਰੇ ਦੇ ਵਿੱਚ ਦੂਜੇ ਕਮਰਿਆਂ ਨਾਲੋਂ ਸੁੱਚਮ ਜਿਹੜੀ ਆ ਵੱਧ ਰਹਿੰਦੀ ਆ। ਪਰ ਜੇਕਰ ਘਰ ਦੇ ਵਿੱਚ ਜਗ੍ਹਾ ਨਹੀਂ ਹੈ ਤਾਂ ਉਸ ਵਕਤ ਜਿਹੜੇ ਕਮਰੇ ਵਿੱਚ ਬਹਿ ਕੇ ਤੁਸੀਂ ਪਾਠ ਕਰ ਸਕਦੇ ਹੋ ਉਹਦੀ ਸਫਾਈ ਕਰਕੇ ਪੋਚਾ ਵਗੈਰਾ ਲਾ ਕੇ ਉੱਥੇ ਵਿਛਾ ਕੇ ਕੱਪੜਾ ਤੁਸੀਂ ਪਾਠ ਕਰੋਗੇ ਤਾਂ ਉਹਦਾ ਵੀ ਤੁਹਾਨੂੰ ਫਲ ਮਿਲ ਜਾਵੇਗਾ। ਇਸ ਕਰਕੇ ਸਾਨੂੰ ਜੇ ਸਾਡਾ ਸਰੀਰ ਤੰਦਰੁਸਤ ਆ, ਘਰ ਦੇ ਵਿੱਚ ਜ਼ਮੀਨ 'ਤੇ ਬਹਿ ਕੇ ਹੀ ਪਾਠ ਪੜ੍ਹਨਾ ਚਾਹੀਦਾ ਅਤੇ ਇਹ ਇੱਕ ਜਗ੍ਹਾ ਪੱਕੀ ਕਰ ਦੇਣੀ ਚਾਹੀਦੀ ਆ ਵੀ ਇਸ ਜਗ੍ਹਾ 'ਤੇ ਬਹਿ ਕੇ ਪਾਠ ਕਰਨਾ। ਉਹਦਾ ਲਾਭ ਕੀ ਹੋਊਗਾ ਉਹ ਵੀ ਮੈਂ ਤੁਹਾਨੂੰ ਦੱਸਦਾ ਵਾਂ। ਜਦੋਂ ਵੀ ਤੁਸੀਂ ਇੱਕ ਜਗ੍ਹਾ 'ਤੇ ਬੈਠ ਕੇ ਪਾਠ ਕਰਦੇ ਹੋ, ਲਗਾਤਾਰ ਰੋਜ਼ ਕਰਦੇ ਹੋ, ਤਾਂ ਤੁਹਾਡੇ ਜਿਹੜੇ ਮਨ ਦੇ ਫੁਰਨੇ ਆ ਘਟਣੇ ਸ਼ੁਰੂ ਹੋ ਜਾਂਦੇ ਆ, ਮਨ ਛੇਤੀ ਟਿਕ ਜਾਂਦਾ। ਜਿਹੜਾ ਬੇਕਾਬੂ ਮਨ ਆ ਉਹ ਕਾਬੂ 'ਚ ਆਉਣ ਲੱਗ ਜਾਂਦਾ ਜਦੋਂ ਇੱਕ ਜਗ੍ਹਾ ਚੁਣ ਲੈਂਦੇ ਹੋ। ਬਾਕੀ ਅਸੀਂ ਇਤਿਹਾਸ ਦੇ ਵਿੱਚੋਂ ਵੀ ਸਿੱਖਿਆ ਲੈ ਸਕਦੇ ਹਾਂ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਕੋਠਾ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੀੜ ਨੂੰ ਸੁਭਾਏਮਾਨ ਬਿਰਾਜਮਾਨ ਕੀਤਾ ਗਿਆ, ਗੁਰੂ ਸਾਹਿਬ ਜੀ ਆਪ ਜ਼ਮੀਨ 'ਤੇ ਲੇਟਦੇ ਰਹੇ ਆ। ਇਹ ਇੱਕ ਸ਼ਰਧਾ ਦਾ ਪ੍ਰਤੀਕ ਆ। ਗੁਰੂ ਸਾਹਿਬ ਜੀ ਨੇ ਜਦੋਂ ਆਖਿਆ ਬਾਣੀ ਇਹ ਗੁਰੂਆਂ ਦੀ ਬਾਣੀ, ਇਹ ਰੱਬੀ ਬਾਣੀ ਸਾਡੇ ਤੋਂ ਉੱਚੀ ਆ, ਆਪ ਗੁਰੂ ਮਹਾਰਾਜ ਜ਼ਮੀਨ 'ਤੇ ਸੌਂਦੇ ਰਹੇ ਆ, ਆਸਣ ਉੱਥੇ ਜ਼ਮੀਨ 'ਤੇ ਲਾਇਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੀੜ ਨੂੰ ਤੇ ਪੋਥੀ ਪਰਮੇਸ਼ਰ ਕਾ ਥਾਨ ਕਹਿ ਕੇ ਗੁਰੂ ਮਹਾਰਾਜ ਨੇ ਆਖਿਆ ਇਹਨਾਂ ਦਾ ਸਤਿਕਾਰ ਕਰਨਾ। ਜਦੋਂ ਵੀ ਤੁਸੀਂ ਬਾਣੀ ਪੜ੍ਹਨੀ ਆ, ਮਨ ਦੇ ਵਿੱਚ ਇਹ ਸਮਝਣਾ ਬਲ ਤੇ ਬੁੱਧੀ ਦਾ ਦਾਤਾ ਅਕਾਲ ਪੁਰਖ ਆ। ਫਿਰ ਇਸ ਤਰ੍ਹਾਂ ਜਦੋਂ ਤੁਸੀਂ ਬਾਣੀ ਪੜ੍ਹੋਗੇ ਤੇ ਭਾਵਨਾ ਬਣਾ ਕੇ ਪੜ੍ਹੋਗੇ, ਭਾਵਨਾ ਬਣਾ ਕੇ ਜਦੋਂ ਤੁਸੀਂ ਪੜ੍ਹਦੇ ਹੋ ਬਾਣੀ, ਆਪਣੇ ਆਪ ਹੀ ਤੰਦਰੁਸਤ ਬੰਦਾ ਜ਼ਮੀਨ 'ਤੇ ਬਹਿ ਕੇ ਬਾਣੀ ਪੜ੍ਹੇਗਾ, ਕਿਉਂਕਿ ਉਹਨੂੰ ਪਤਾ ਮੇਰਾ ਗੁਰੂ ਉੱਚਾ, ਮੈਂ ਨੀਵਾਂ ਹੋਣਾ।
ਸੱਚ ਕਰਕੇ ਜਾਣਿਓ, ਜਦੋਂ ਤੁਸੀਂ ਨੀਵੇਂ ਹੋ ਜਾਓਗੇ ਤੇ ਗੁਰੂ ਤੁਹਾਨੂੰ ਉੱਚਾ ਕਰ ਦੇਵੇਗਾ। ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਤਾਂ ਇਹ ਬਾਣੀ ਪੜ੍ਹਨ ਤੋਂ ਪਹਿਲਾਂ ਤੁਹਾਨੂੰ ਆਪਣੀ ਭਾਵਨਾ ਠੀਕ ਕਰਨੀ ਪਊਗੀ, ਭਾਵਨਾ ਬਣਾਉਣੀ ਪਊਗੀ, ਸ਼ਰਧਾ ਬਣਾਉਣੀ ਪਊਗੀ, ਪ੍ਰੇਮ ਕਰਨਾ ਪਊਗਾ। ਫਿਰ ਜਦੋਂ ਤੁਸੀਂ ਬਾਣੀ ਪੜ੍ਹੋਗੇ ਉਹਦਾ ਫਲ ਜ਼ਰੂਰ ਮਿਲੂਗਾ। ਹੁਣ ਤੁਸੀਂ ਵੇਖਿਓ, ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹਾਂ, ਉੱਥੇ ਕੁਰਸੀਆਂ ਲੱਗੀਆਂ ਹੁੰਦੀਆਂ ਨੇ ਤੇ ਬਜ਼ੁਰਗਾਂ ਦੇ ਬੈਠਣ ਵਾਸਤੇ। ਚਲੋ ਕਈ ਵਾਰ ਤਾਂ ਇਸ ਤਰ੍ਹਾਂ ਦੇ ਕੁਝ ਬਜ਼ੁਰਗ ਹੁੰਦੇ ਆ ਜਿਨ੍ਹਾਂ ਨੇ ਆਪਰੇਸ਼ਨ ਕਰਵਾਇਆ ਹੁੰਦਾ, ਠੀਕ ਨਹੀਂ ਹੁੰਦਾ ਉਹਨਾਂ ਦਾ ਸਰੀਰ, ਉਹ ਤਾਂ ਬੈਠ ਜਾਂਦੇ ਆ। ਕਈ ਉਹਨਾਂ ਨੂੰ ਦੇਖਾ ਦੇਖੀ ਵੀ ਬੈਠਣ ਲੱਗ ਜਾਂਦੇ ਆ, ਉਹ ਤਾਂ ਠੀਕ ਨਹੀਂ ਨਾ ਫਿਰ। ਇਸ ਤਰ੍ਹਾਂ ਫਿਰ ਮਨ ਆਲਸੀ ਵੀ ਹੋ ਜਾਂਦਾ ਕਈ ਵਾਰ। ਜਦੋਂ ਅਸੀਂ ਜ਼ਮੀਨ 'ਤੇ ਬਹਿ ਕੇ ਪਾਠ ਕਰਦੇ ਹਾਂ, ਆਲਸ ਘੱਟ ਪੈਂਦੀ ਆ। ਇਹ ਤੁਸੀਂ ਚੀਜ਼ ਕਰਕੇ ਦੇਖਿਓ, ਕਈ ਚੀਜ਼ਾਂ ਕਰਨ ਦੇ ਨਾਲ ਹੀ ਪਤਾ ਲੱਗਦੀਆਂ ਨੇ। ਧਰਤੀ ਨੇ ਜਿਹੜੀ ਤੁਹਾਨੂੰ ਊਰਜਾ ਦੇਣੀ ਆ, ਪੁਰਾਤਨ ਸਮੇਂ ਵਿੱਚ ਜਿਤਨੇ ਵੀ ਵੈਦ ਸਨ, ਰਿਸ਼ੀ ਮੁਨੀ ਸਨ, ਉਹ ਜ਼ਮੀਨ 'ਤੇ ਬਹਿ ਕੇ ਹੀ ਸਭ ਕੁਝ ਕਰਦੇ ਸੀ। ਉਹ ਸਾਰੇ ਕਹਿੰਦੇ ਸੀ ਜ਼ਮੀਨ 'ਤੇ ਬਹਿ ਕੇ ਪ੍ਰਸ਼ਾਦਾ ਛਕਣਾ ਚਾਹੀਦਾ। ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਸਭ ਤੋਂ ਵਧੀਆ, ਵੈਦ ਵੀ ਇਹ ਕਹਿੰਦੇ ਰਹੇ ਆ। ਤਾਂ ਜ਼ਮੀਨ 'ਤੇ ਬਹਿ ਕੇ ਪੁਰਾਣੇ ਪੁਰਾਤਨ ਗੁਰਸਿੱਖ ਜਿਹੜੇ ਆ, ਉਹਨਾਂ ਦਾ ਇਤਿਹਾਸ ਤੁਸੀਂ ਪੜ੍ਹ ਲਓ, ਜੀਵਨ ਪੜ੍ਹ ਲਓ, ਭੁੰਜੇ ਬੈਠ ਕੇ ਹੀ ਉਹ ਪਾਠ ਕਰਦੇ ਰਹੇ। ਚਾਹੇ ਨਿਹੰਗ ਸਿੰਘ ਹਨ, ਉਹ ਵੀ ਚੌਂਕੜਾ ਜ਼ਮੀਨ 'ਤੇ ਬੈਠ ਕੇ ਤੇ ਸਿਮਰਨ ਕਰਦੇ ਆ। ਇਹਨਾਂ ਚੀਜ਼ਾਂ ਦਾ ਅਸਰ ਫੇਰ ਹੀ ਹੋਣਾ ਜੇ ਬੰਦਾ ਮਰਿਆਦਾ ਦੇ ਵਿੱਚ ਚੱਲੂਗਾ। ਹੁਣ ਕੀ ਹੋਇਆ ਵਿਆ ਕਲਯੁੱਗ ਦੇ ਵਿੱਚ, ਲੋਕਾਂ ਨੇ ਆਪਣੀ ਮਰਿਆਦਾ ਬਣਾ ਲਈ ਆ। ਕੋਈ ਜਦੋਂ ਆਪਾਂ ਮਰਿਆਦਾ ਦੀ ਗੱਲ ਕਰਦੇ ਹਾਂ, ਫਿਰ ਉਹ ਕਹਿ ਦਿੰਦੇ ਆ ਜੀ ਇਹਦੇ ਨਾਲ ਕੀ ਹੋ ਜੂ। ਚੇਲੇ ਸਾਜ਼ ਵਜਾਏਂਦੇ ਨੱਚਣ ਗੁਰੂ ਬਹੁਤ ਬਿਧ ਭਾਈ। ਚੇਲੇ ਸਾਜ਼ ਵਜਾਉਂਦੇ ਆ, ਗੁਰੂ ਜਿਹੜੇ ਆ ਉਹ ਨੱਚਦੇ ਆ। ਇਸ ਤਰ੍ਹਾਂ ਜਿਹੜੇ ਚੇਲੇ ਹਨ ਉਹ ਕਹਿੰਦੇ ਨੇ ਵੀ ਗੁਰੂ ਜਿਹੜਾ ਉਹ ਕੀ ਆ, ਅਸੀਂ ਹੀ ਗੁਰੂ ਆ। ਕਈ ਵਾਰੀ ਅਸੀਂ ਗੁਰੂ ਦੀ ਮਰਿਆਦਾ ਨੂੰ ਮੰਨਦੇ ਨਹੀਂ, ਆਪਣੇ ਮਨ ਦੇ ਪਿੱਛੇ ਚੱਲ ਪੈਂਦੇ, ਉਹ ਮਨਮਤ ਹੁੰਦੀ ਆ, ਗੁਰਮਤ ਨਹੀਂ ਹੁੰਦੀ। ਪਾਠ ਕਿਤੇ ਵੀ ਤੁਸੀਂ ਕਰ ਰਹੇ ਹੋ, ਜੀਭ ਦੇ ਨਾਲ ਕੀਤਾ ਜਾਣਾ, ਰਸਨਾ ਦੇ ਨਾਲ ਕੀਤਾ ਜਾਣਾ, ਸੁਰਤ ਦੇ ਨਾਲ ਕੀਤਾ ਜਾਣਾ। ਸੁਰਤ ਨਾਲ ਕੀਤੇ ਪਾਠ ਦਾ ਫਲ ਮਿਲਣਾ ਹੀ ਮਿਲਣਾ। ਪਰ ਜਿਹੜੀ ਰਹਿਤ ਮਰਿਆਦਾ ਵੀ ਕੋਈ ਚੀਜ਼ ਹੁੰਦੀ ਆ, ਉਹ ਰਹਿਤ ਮਰਿਆਦਾ ਜਿਹੜੀ ਬਣੀ ਹੋਈ ਆ, ਇਹਦੇ ਵਿੱਚ ਤਾਂ ਤੁਹਾਨੂੰ ਇਸ਼ਨਾਨ ਕਰਕੇ ਸੁੱਚੇ ਬਸਤਰ ਪਹਿਨ ਕੇ ਜ਼ਮੀਨ 'ਤੇ ਬੈਠ ਕੇ ਜਦੋਂ ਪਾਠ ਕਰੋਗੇ ਉਹਦਾ ਫਲ ਜ਼ਿਆਦਾ ਦੱਸਿਆ। Gurbani Path ਦਰਪਣ ਇੱਕ ਗ੍ਰੰਥ ਆ, ਸਾਡਾ ਪੁਰਾਤਨ ਗ੍ਰੰਥ ਆ, ਉਹਦੇ ਵਿੱਚ ਸਾਰੀ ਮਰਿਆਦਾ ਲਿਖੀ ਹੋਈ ਆ, ਪਾਠ ਕਿਸ ਤਰ੍ਹਾਂ ਕੀਤਾ ਜਾਣਾ ਚਾਹੀਦਾ ਤੇ ਪਾਠ ਕਰਨ ਸਮੇਂ ਪਾਠ ਸ਼ੁੱਧ ਕੀਤਾ ਜਾਣਾ ਚਾਹੀਦਾ। ਇਸ ਕਰਕੇ ਸੁੱਚਮ ਦਾ ਖਿਆਲ ਰੱਖਣਾ ਚਾਹੀਦਾ। ਇਹ ਪਾਠ ਦਾ ਅਦਬ, ਗੁਟਕਾ ਸਾਹਿਬ ਦਾ ਅਦਬ ਕਰਨਾ ਚਾਹੀਦਾ, ਕਿਉਂਕਿ ਗੁਰੂ ਅਰਜਨ ਦੇਵ ਜੀ ਨੇ ਉਸੇ ਦਿਨ ਤੋਂ ਹੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਸੰਗਤ ਵਿੱਚ ਬੈਠਣਾ ਸ਼ੁਰੂ ਕਰ ਦਿੱਤਾ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋ ਗਿਆ। ਤੇ ਚੌਰ ਸਾਹਿਬ ਫਿਰ ਉਹਨਾਂ ਨੇ ਆਪਣੇ ਤੇ ਨਹੀਂ ਕਰਵਾਇਆ, ਮਹਾਰਾਜ ਤਾਂ ਸੰਗਤ ਦੇ ਨਾਲ ਵਿਛਾਈ ਤੇ ਬੈਠਦੇ ਰਹਿੰਦੇ। ਤੇ ਫਿਰ ਸਤਿਕਾਰ ਗੁਰਬਾਣੀ ਦਾ, ਗੁਰੂ ਪੋਥੀਆਂ ਦਾ, ਗੁਟਕਾ ਸਾਹਿਬ ਦਾ ਗੁਰੂ ਜੀ ਨੇ ਕਰਵਾਇਆ ਸੀ।
ਜਿੱਥੇ ਕੋਠਾ ਸਾਹਿਬ ਦੇ ਵਿੱਚ ਰਾਤ ਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਲੰਘ ਤੇ ਬਿਰਾਜਮਾਨ ਕੀਤਾ ਜਾਂਦਾ, ਉੱਥੇ ਚਾਦਰ ਵਿਛਾ ਕੇ ਥੱਲੇ ਆਸਣ ਹੁੰਦਾ ਸੀ ਗੁਰੂ ਅਰਜਨ ਦੇਵ ਜੀ ਦਾ। ਅੱਜ ਵੀ ਉਹ ਅਕਾਲ ਤਖਤ ਸਾਹਿਬ ਤੇ ਮਰਿਆਦਾ ਵਾ, ਅੱਜ ਵੀ ਇੱਕ ਦਰੀ ਤੇ ਚਾਦਰ ਜਿਹੜੀ ਆ ਵਿਛਾਈ ਜਾਂਦੀ ਆ ਗੁਰੂ ਅਰਜਨ ਦੇਵ ਜੀ ਦੀ ਯਾਦ ਵਿੱਚ। ਇਸ ਕਰਕੇ ਜੇ ਇਹ ਬੈੱਡ ਤੇ ਬਹਿ ਕੇ ਪਾਠ ਕਰਨਾ ਜਾਂ ਸੋਫੇ ਤੇ ਬਹਿ ਕੇ ਪਾਠ ਕਰਨਾ, ਇਹ ਕੋਈ ਸਰੀਰਕ ਤੌਰ ਤੇ ਕਸ਼ਟ ਆ ਉਹਨੂੰ ਤਾਂ ਠੀਕ ਆ, ਪਰ ਜੇ ਕੋਈ ਤੰਦਰੁਸਤ ਵਿਅਕਤੀ ਕਰ ਰਿਹਾ ਇਸ ਤਰ੍ਹਾਂ, ਫੇਰ ਤਾਂ ਭਾਵ ਉਹਦੀ ਇੱਕ ਆਲਸ ਦੀ ਹੀ ਨਿਸ਼ਾਨੀ ਆ, ਜਾਂ ਕਹਿ ਸਕਦੇ ਹਾਂ ਉਹਨੂੰ ਮਰਿਆਦਾ ਦਾ ਪੂਰਾ ਪਤਾ ਨਹੀਂ ਹੈਗਾ। ਪਾਠ ਹਮੇਸ਼ਾ ਗੁਟਕਾ ਸਾਹਿਬ ਤੋਂ ਹੀ ਕਰਨਾ ਚਾਹੀਦਾ ਵਾ। ਤੇ ਜੇਕਰ ਗੁਟਕਾ ਸਾਹਿਬ ਕਈ ਵਾਰ ਨਾ ਹੋਵੇ, ਕਿਸ ਜਗ੍ਹਾ ਤੇ ਆਪਾਂ ਚਲੇ ਜਾਂਦੇ ਹਾਂ ਕਈ ਵਾਰੀ ਕੰਮ ਧੰਦਿਆਂ ਦੇ ਵਿੱਚ, ਉਦੋਂ ਮੋਬਾਈਲ ਫੋਨ ਤੋਂ ਵੀ ਪਾਠ ਕੀਤਾ ਜਾ ਸਕਦਾ। ਪਰ ਅਸਲ ਦੇ ਵਿੱਚ ਤਾਂ ਸਾਨੂੰ ਬਾਣੀ ਜਿਹੜੀ ਕੰਠ ਕਰਨੀ ਚਾਹੀਦੀ ਹੈ। ਬਾਣੀ ਕੰਠ ਕਰੋਗੇ ਜਦੋਂ, ਅੱਖਾਂ ਮੀਟ ਕੇ ਜਦੋਂ ਪਾਠ ਕਰੋਗੇ, ਧਿਆਨ ਵੱਧ ਲੱਗੇਗਾ। ਮੋਬਾਈਲ ਫੋਨ ਤੇ ਕਈ ਵਾਰੀ ਨੋਟੀਫਿਕੇਸ਼ਨ ਆ ਜਾਂਦੀਆਂ, ਮੈਸੇਜ ਆ ਜਾਂਦੇ ਆ, ਉਹ ਗੱਲ ਨਹੀਂ ਬਣਦੀ, ਧਿਆਨ ਸਾਡਾ ਭਟਕ ਜਾਂਦਾ। ਗੁਟਕਾ ਸਾਹਿਬ ਤੋਂ ਪਾਠ ਕਰੋ, ਹੋ ਸਕੇ ਤਾਂ ਬਾਣੀ ਨੂੰ ਕੰਠ ਕਰੋ, ਸੁਰਤ ਨਾਲ ਪਾਠ ਕਰੋ। ਜਦੋਂ ਤੁਸੀਂ ਮਰਿਆਦਾ ਵਿੱਚ ਰਹਿ ਕੇ ਇਹ ਜੋ ਵੀ ਪਾਠ ਕਰੋਗੇ, ਫਲ ਜ਼ਿਆਦਾ ਮਿਲੂਗਾ। ਚਲੋ ਮਹਾਰਾਜ ਨੇ ਕਹਿ ਹੀ ਦਿੱਤਾ ਕਿ ਉਹਦੇ ਜਨ ਬਣ ਕੇ ਜੇ ਉੱਠਦਿਆਂ ਬਹਿੰਦਿਆਂ ਕੰਮ ਧੰਦੇ ਕਰਦਿਆਂ ਵੀ ਤੁਸੀਂ ਰੱਬ ਨੂੰ ਚੇਤੇ ਕਰੀ ਚੱਲੋਗੇ, ਫਲ ਤਾਂ ਵੀ ਮਿਲਣਾ ਵਾ। ਪਰ ਜਦੋਂ ਗੱਲ ਅਸਲ ਦੇ ਵਿੱਚ ਆ ਜਾਂਦੀ ਹੈ ਵੀ ਬੈੱਡ ਤੇ ਬਹਿ ਕੇ ਪਾਠ ਕਰੀਏ, ਸੋਫੇ ਤੇ ਕਿ ਜ਼ਮੀਨ ਤੇ, ਤਾਂ ਮੈਂ ਤੁਹਾਨੂੰ ਕਹੂੰਗਾ ਜ਼ਮੀਨ ਤੇ ਬਹਿ ਕੇ ਜੇ ਕਰੋਗੇ ਛੇਤੀ ਧਿਆਨ ਟਿਕੇਗਾ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਮਨ ਛੇਤੀ ਟਿਕੇ, ਅਸਰ ਛੇਤੀ ਹੋਵੇ ਬਾਣੀ ਦਾ ਤੁਹਾਡੇ ਮਨ ਤੇ, ਕਠੋਰ ਮਨ ਪਿਘਲ ਜਾਵੇ ਤੁਹਾਡਾ, ਦਇਆ ਆਵੇ ਤੁਹਾਡੇ 'ਚ, ਗੁਣ ਆਉਣ, ਤੁਹਾਨੂੰ ਬਾਣੀ ਜਿਹੜੀ ਛੇਤੀ ਕੰਠ ਹੋਵੇ, ਤਾਂ ਜ਼ਮੀਨ ਤੇ ਬਹਿ ਕੇ ਪਾਠ ਕਰਨਾ, ਇਹ ਜ਼ਮੀਨ ਤੇ ਆਸਣ ਲਾ ਲੈਣਾ ਤੇ ਬਹੁਤ ਛੇਤੀ ਫਲ ਮਿਲੇਗਾ। ਕਈ ਕੰਮ ਜਿੰਨਾ ਕੋਈ ਮਰਜ਼ੀ ਕਹੀ ਚੱਲੇ ਸਾਨੂੰ ਉਦੋਂ ਤੱਕ ਸਮਝ ਨਹੀਂ ਆਉਂਦੇ ਹੁੰਦੇ ਜਦੋਂ ਤੱਕ ਅਸੀਂ ਆਪ ਨਹੀਂ ਕਰਦੇ। ਆਪ ਕਰਕੇ ਦੇਖੋਗੇ ਤਾਂ ਜਾਣੋਗੇ ਵੀ ਇਹ ਜ਼ਮੀਨ ਤੇ ਬੈਠ ਕੇ ਪਾਠ ਕਰਨ ਵਿੱਚ ਤੇ ਉੱਪਰ ਬਹਿ ਕੇ ਪਾਠ ਕਰਨ ਵਿੱਚ, ਸੋਫੇ ਵਿੱਚ ਕੀ ਅੰਤਰ ਆ। ਤੇ ਜਦੋਂ ਵੀ ਪਾਠ ਕਰਨਾ, ਇਸ਼ਨਾਨ ਕਰਕੇ ਕਰਨਾ ਵਾ, ਜਰਾਬਾਂ ਉਤਾਰ ਕੇ ਕਰਨਾ ਵਾ। ਕਈ ਕੀ ਕਰਦੇ ਆ, ਜਰਾਬਾਂ ਪਾ ਕੇ ਪਾਠ ਕਰੀ ਜਾਂਦੇ ਹੁੰਦੇ ਆ, ਉਹ ਵੀ ਮਰਿਆਦਾ ਵਿੱਚ ਹੈ ਨਹੀਂ ਜੀ। ਕਈ ਨਾਲੇ ਪਾਠ ਕਰੀ ਜਾਂਦੇ ਆ, ਫਿਰ ਆਪਣੀਆਂ ਮੁੱਛਾਂ ਤੇ ਵੀ ਹੱਥ ਲਾਈ ਜਾਂਦੇ ਆ, ਮੂੰਹ ਤੇ ਵੀ ਹੱਥ ਲਾਈ ਜਾਂਦੇ ਆ, ਖਾਰਸ਼ ਕਰੀ ਜਾਂਦੇ ਆ, ਉਸ ਤਰ੍ਹਾਂ ਹੀ ਗੁਟਕਾ ਸਾਹਿਬ ਨੂੰ ਹੱਥ ਲਾ ਦਿੰਦੇ ਆ। ਨਹੀਂ ਜੀ, ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਹੈਗਾ। ਗਲ ਦੇ ਵਿੱਚ ਹਜੂਰੀਆ ਪਾ ਕੇ ਪਾਠ ਕਰਨਾ ਵਾ। ਕਈ ਆਪਣਾ ਸਾਰਾ ਹੱਥ ਹੀ ਵੱਡੀ ਗਲਤੀ ਕਰਦੇ ਆ ਤੇ ਉਹ ਜਿਹੜਾ ਗੁਟਕਾ ਸਾਹਿਬ ਦਾ ਪੱਤਰਾ ਹੁੰਦਾ ਉਹਦੇ ਉੱਪਰ ਰੱਖ ਦਿੰਦੇ ਆ ਹੱਥ। ਇਸ ਤਰ੍ਹਾਂ ਨਹੀਂ, ਸਗੋਂ ਤੁਸੀਂ ਜਿਹੜਾ ਗੁਟਕਾ ਸਾਹਿਬ ਦਾ ਅੰਗ ਆ ਉਹਨੂੰ ਸਦਾ ਸੱਜੇ ਹੱਥ ਨਾਲ ਉੱਪਰਲੇ ਪਾਸਿਓਂ ਪਲਟਣਾ ਵਾ। ਕਦੇ ਵੀ ਗਿੱਲੇ ਹੱਥ ਜਾਂ ਥੰਦੇ ਹੱਥ ਨਹੀਂ ਲਾਉਣੇ ਗੁਟਕਾ ਸਾਹਿਬ ਨੂੰ, ਵੀ ਇਹਨਾਂ ਤੇ ਦਾਗ ਪੈ ਜਾਂਦੇ ਆ।
ਇਸ ਤਰ੍ਹਾਂ ਭਾਵਨਾ ਬਣਾ ਕੇ ਬਾਣੀ ਪੜ੍ਹਨੀ ਆ ਵੀ ਸਾਡੇ ਗੁਰੂਆਂ ਦੀ ਬਾਣੀ ਆ। ਕੇਵਲ ਮਨ ਦੇ ਵਿੱਚ ਇਹ ਸੋਚ ਲੈਣਾ ਕਿ ਮੈਂ ਪਾਠ ਇਸੇ ਕਰਕੇ ਕਰਨਾ ਕਿ ਦੂਜੇ ਮੈਨੂੰ ਚੰਗਾ ਚੰਗਾ ਆਖਣ ਜਾਂ ਸਿਰਫ ਮੈਨੂੰ ਇਹਦੀ ਇੱਛਾ ਮੇਰੀ ਪੂਰੀ ਹੋ ਜੇ ਵੀ ਮੈਂ ਤਾਂ ਪਾਠ ਉਹਨੇ ਇੱਕ ਦਿਨ ਹੀ ਪੜ੍ਹਨਾ, ਇਹ ਵੀ ਫਿਰ ਠੀਕ ਗੱਲ ਨਹੀਂ ਹੈਗੀ। ਇੱਥੋਂ ਸਾਨੂੰ ਪਤਾ ਲੱਗਦਾ ਵੀ ਸਾਡਾ ਗੁਰੂ ਨਾਲ ਕਿੰਨਾ ਕੁ ਪਿਆਰ ਆ, ਸਾਡਾ ਉਹ ਚੀਜ਼ ਨਾਲ ਪਿਆਰ ਆ। ਜਦੋਂ ਤੱਕ ਉਹ ਸਾਨੂੰ ਮਿਲ ਨਹੀਂ ਜਾਂਦੀ, ਜੇ ਅਸੀਂ ਉਦੋਂ ਤੱਕ ਹੀ ਪਾਠ ਕਰਦੇ ਹਾਂ ਜਾਂ ਗੁਰਦੁਆਰਾ ਸਾਹਿਬ ਆਉਂਦੇ ਹਾਂ। ਜਿਤਨੇ ਵੀ ਪੁਰਾਤਨ ਗ੍ਰੰਥ ਆ ਸਾਡੇ, ਗੁਰਬਾਣੀ ਪਾਠ ਦਰਪਣ, ਉਹਨਾਂ ਵਿੱਚ ਕਿਤੇ ਵੀ ਜ਼ਿਕਰ ਨਹੀਂ ਆਉਂਦਾ ਕਿ ਸੋਫੇ 'ਤੇ ਬਹਿ ਕੇ ਜਾਂ ਬੈੱਡ 'ਤੇ ਬਹਿ ਕੇ ਪਾਠ ਕਰੋ। ਇਸ ਤਰ੍ਹਾਂ ਦਾ ਉਹਨਾਂ ਗ੍ਰੰਥਾਂ ਵਿੱਚ ਕੁਝ ਵੀ ਨਹੀਂ ਲਿਖਿਆ। ਇਸ ਕਰਕੇ ਹੋ ਸਕੇ ਤਾਂ ਸਾਨੂੰ ਆਲਸ ਛੱਡ ਕੇ ਜ਼ਮੀਨ 'ਤੇ ਬਹਿ ਕੇ ਪਾਠ ਕਰਨਾ ਚਾਹੀਦਾ। ਅਤੇ ਜਿਹੜੀ ਮੈਂ ਮਰਿਆਦਾ ਤੁਹਾਨੂੰ ਦੱਸੀ ਆ, ਇਸ਼ਨਾਨ ਕਰਕੇ ਸੁੱਚੇ ਬਸਤਰ ਪਾ ਕੇ, ਗਲ ਦੇ ਵਿੱਚ ਹਜੂਰੀਆ ਪਾ ਕੇ, ਜਰਾਬਾਂ ਉਤਾਰ ਕੇ ਪਾਠ ਕਰਨਾ ਚਾਹੀਦਾ ਹੈ। ਜਿੰਨੀ ਵੀ ਮਰਿਆਦਾ ਹੋਵੇ ਉਹ ਰੱਖਣੀ ਚਾਹੀਦੀ ਹੈ ਸਾਨੂੰ। ਅਤੇ ਜੇਕਰ ਮੰਜੇ 'ਤੇ ਬਹਿ ਕੇ, ਬੈੱਡ 'ਤੇ ਬਹਿ ਕੇ, ਸੋਫੇ 'ਤੇ ਬਹਿ ਕੇ ਪਾਠ ਕਰਦੇ ਹਾਂ, ਕੋਈ ਮਜਬੂਰੀ ਆ, ਉਹਦੇ ਵਿੱਚ ਫਿਰ ਸ਼ੰਕਾ ਵੀ ਨਹੀਂ ਕਰਨਾ। ਇਹ ਜੋ ਵੀ ਮੈਂ ਆਪ ਜੀ ਨੂੰ ਦੱਸਿਆ ਹੈ ਸੰਗਤ ਜੀ, ਇਹ ਗੁਰਬਾਣੀ ਪਾਠ ਦਰਪਣ ਦੇ ਵਿੱਚੋਂ, ਜੋ ਪੁਰਾਤਨ ਗ੍ਰੰਥ ਆ ਸਾਡਾ ਮਰਿਆਦਾ ਵਾਲਾ, ਦਮਦਮੀ ਟਕਸਾਲ ਵਾਲਾ, ਤੇ ਇਹਦੇ ਵਿੱਚੋਂ ਮੈਂ ਆਪ ਜੀ ਨੂੰ ਸਰਵਣ ਕਰਵਾਇਆ ਹੈ ਤੇ ਕੁਝ ਮਹਾਂਪੁਰਖਾਂ ਦੇ ਜਿਹੜੇ ਬਚਨ ਆ ਉਹ ਆਪ ਜੀ ਨੂੰ ਦੱਸੇ ਹਨ। ਉਮੀਦ ਕਰਦਾ ਕਿ ਤੁਹਾਨੂੰ ਸਮਝ ਲੱਗ ਗਈ ਹੋਵੇਗੀ ਕਿ ਪਾਠ ਕਿਸ ਤਰ੍ਹਾਂ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ, ਕਿ ਕੀ ਕਰਨਾ ਚਾਹੀਦਾ। ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਆਪ ਜੀ ਪਾਠ ਕਰੋਗੇ ਤਾਂ ਫਲ ਉਹਦਾ ਉਸ ਹਿਸਾਬ ਨਾਲ ਹੀ ਮਿਲੇਗਾ। ਤਾਂ ਇਹ ਸਕੂਲ ਦੇ ਵਿੱਚ ਜਿਸ ਤਰ੍ਹਾਂ ਬੱਚੇ ਪੇਪਰ ਸਾਰੇ ਹੀ ਦਿੰਦੇ ਆ, ਕਿਸੇ ਦੇ ਨੰਬਰ ਵੱਧ ਆਉਂਦੇ ਆ, ਕਿਸੇ ਦੇ ਘੱਟ ਆ ਜਾਂਦੇ ਆ, ਉਹ ਫਿਰ ਪੇਪਰ ਤਾਂ ਸਾਰਿਆਂ ਦਾ ਹੀ ਹੁੰਦਾ ਨਾ, ਪੜ੍ਹਾਇਆ ਵੀ ਅਧਿਆਪਕਾਂ ਨੇ ਉਹਨਾਂ ਨੂੰ ਇਕੱਠਿਆਂ ਨੂੰ ਹੀ ਹੁੰਦਾ ਵਾ ਇੱਕੋ ਕਲਾਸ ਦੇ ਵਿੱਚ, ਨੰਬਰ ਵੱਧ ਘੱਟ ਕਿਉਂ ਆਉਂਦੇ ਆ? ਉਹਨਾਂ ਦੇ ਕਰਨ ਦਾ ਤਰੀਕਾ, ਜੋ ਪੇਪਰ ਉਹ ਅਟੈਂਪਟ ਕਰਦੇ ਨੇ, ਪੇਪਰ ਜਿਸ ਤਰ੍ਹਾਂ ਉਹ ਹੱਲ ਕਰਦੇ ਨੇ, ਵਿਦਿਆਰਥੀਆਂ ਨੇ ਪੇਪਰ ਜਿਸ ਤਰੀਕੇ ਨਾਲ ਹੱਲ ਕੀਤਾ ਹੁੰਦਾ, ਜਿੱਦਾਂ ਦਾ ਵੀ ਹੱਲ ਕੀਤਾ ਹੁੰਦਾ, ਉਹਨੂੰ ਉਸ ਹਿਸਾਬ ਨਾਲ ਹੀ ਅਧਿਆਪਕ ਆ ਜਿਹੜੇ ਨੰਬਰ ਦਿੰਦੇ ਨੇ ਅਤੇ ਉਹਦਾ ਪਹਿਲਾ ਦੂਜਾ ਸਥਾਨ ਆ ਜਿਹੜਾ ਉਹ ਦਿੱਤਾ ਜਾਂਦਾ। ਇਸ ਤਰ੍ਹਾਂ ਤਾਂ ਕਹਿਣ ਦਾ ਭਾਵ ਕੰਮ ਨੂੰ ਕਰਨ ਦਾ ਤਰੀਕਾ ਹੁੰਦਾ, ਠੀਕ ਤਰੀਕਾ, ਸਹੀ ਤਰੀਕਾ। ਅਤੇ ਕਈ ਵਾਰੀ ਅਸੀਂ ਹੋਰ ਤਰੀਕਾ ਹੀ ਬਣਾ ਲੈਂਦੇ ਆਪਦੇ ਵੱਲੋਂ, ਤਾਂ ਉਹ ਜਾਇਜ਼ ਨਹੀਂ ਹੁੰਦਾ। ਤਾਂ ਕੁਝ ਚੀਜ਼ਾਂ ਮਰਿਆਦਾ ਦੇ ਵਿੱਚ ਹੀ ਚੰਗੀਆਂ ਲੱਗਦੀਆਂ। ਅੱਗ ਜਿਵੇਂ ਮਰਿਆਦਾ ਵਿੱਚ ਹੋਵੇ ਠੀਕ, ਮਰਿਆਦਾ ਤੋਂ ਬਾਹਰ ਤਾਂ ਸਾੜ ਕੇ ਸਭ ਕੁਝ ਸੁਆਹ ਕਰ ਦਿੰਦੀ ਆ। ਪਾਣੀ ਮਰਿਆਦਾ 'ਚ ਹੋਵੇ ਪਿਆਸ ਬੁਝਾਉਂਦਾ, ਹਰਿਆਵਲ ਕਰਦਾ, ਮਰਿਆਦਾ ਤੋਂ ਬਾਹਰ ਹੋ ਗਿਆ ਫਲੱਡ ਆ ਜਾਂਦੇ ਆ, ਹੜ੍ਹ ਆ ਜਾਂਦੇ ਆ। ਮੈਂ ਤਾਂ ਤੁਹਾਨੂੰ ਇਹੀ ਸਲਾਹ ਦੇਵਾਂਗਾ ਕਿ ਸੰਗਤ ਜੀ, ਜਿੰਨਾ ਹੋ ਸਕੇ ਰਹਿਤ ਮਰਿਆਦਾ ਵਿੱਚ ਰਹਿ ਕੇ ਬਾਣੀ ਪੜ੍ਹਨੀ ਚਾਹੀਦੀ ਆ, ਬਾਣੀ ਸ਼ੁੱਧ ਪੜ੍ਹਨੀ ਚਾਹੀਦੀ ਆ, ਸੁੱਚਮ ਨਾਲ ਪੜ੍ਹਨੀ ਚਾਹੀਦੀ ਆ, ਅਦਬ ਨਾਲ ਪੜ੍ਹਨੀ ਚਾਹੀਦੀ ਆ, ਇਕਾਗਰ ਮਨ ਨਾਲ ਪੜ੍ਹਨੀ ਚਾਹੀਦੀ ਆ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।